ਪ੍ਰਭ ਤੂੰ ਠਾਕੁਰ ਸਦਾ ਪ੍ਰਤਿਪਾਲਕ, ਮੋਹਿ ਕਲੱਤਰ ਸਹਿਤ ਸਭ ਗੋਲਾ। ਮਾਣ ਤਾਣ ਸਭ ਤੂੰ ਹੈ, ਤੂੰ ਹੈ, ਇਕ ਨਾਮ ਤੇਰਾ ਮੈਂ ਓਲਾ। ਜੇ ਤਖਤ ਵਸਾਲੇ ਤੋ ਦਾਸ ਤੁਮਾਰੇ, ਘਾਸ ਵਢਾਵੇ ਕੇਤਕ ਬੋਲਾ। ਜਨ ਨਾਨਕ ਕੇ ਪ੍ਰਭ ਪੁਰਖ ਬਿਧਾਤੇ, ਮੇਰੇ ਠਾਕੁਰ ਅਗਹਿ ਅਤੋਲਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋ ਕੇ ਕਲਗੀਧਰ ਪਿਤਾ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰੇ ਫਰਜ਼ੰਦ ਅਤੇ ਮਾਤਾ ਗੁਜਰ ਕੌਰ, ਅਨੇਕਾਂ ਸ਼ਹੀਦ ਸਿੰਘਾਂ ਦੀ ਸ਼ਹਾਦਤ ਨੂੰ ਮਨਾਉਣ ਵਾਸਤੇ ਪਿਛਲੇ ਦਿਨਾਂ ਤੋਂ ਗੁਰੂ ਸੰਗਤ ਜੀ ਆਪ ਗੁਰੂ ਚਰਨਾਂ ਵਿੱਚ ਜੁੜ ਰਹੇ ਹੋ। ਕੱਲ੍ਹ ਆਪਾਂ ਸਤਿਗੁਰਾਂ ਦੀ ਕਿਰਪਾ ਨਾਲ ਇਤਿਹਾਸ ਦੀ ਸਾਂਝ ਪਾਈ ਸੀ, ਜਿਸ ਵੇਲੇ ਗੰਗੂ ਬ੍ਰਾਹਮਣ ਦੇ ਘਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਪਹੁੰਚਦੇ ਹਨ। ਆਓ ਉਸ ਤੋਂ ਅਗਲਾ ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕਈ ਐਸੀਆਂ ਰਵਾਇਤਾਂ ਸ਼ੁਰੂ ਹੋ ਗਈਆਂ ਸਾਡੇ ਸਮਾਜ ਦੇ ਵਿੱਚ। ਅੱਜ ਉਹ ਸੋਸ਼ਲ ਮੀਡੀਆ ਚੱਲਦਾ ਹੈ, ਆਪਨੇ ਵੀ ਦੇਖਿਆ ਹੋਵੇਗਾ, ਇੱਦਾਂ ਦੇ ਵੀਡੀਓ ਬਣਾ ਕੇ ਪਾਏ ਜਾਂਦੇ ਆ ਕਿ ਉਹ ਇੱਕ ਪਲੰਘ ਦੀ ਵੀਡੀਓ ਪਾਈ ਜਾ ਰਹੀ ਕਿ ਉਹ ਪਲੰਘ ਜਿਹੜਾ ਗੰਗੂ ਬ੍ਰਾਹਮਣ ਦੇ ਘਰ ਦਾ। ਤੇ ਕਿਉਂਕਿ ਹਰੇਕ ਸਿੱਖ ਦੇ ਅੰਦਰ ਸ਼ਰਧਾ ਹੁੰਦੀ ਹੈ, ਹਰੇਕ ਚੀਜ਼ ਨਾਲ ਸਿੱਖ ਪਿਆਰ ਕਰਦਾ ਜਿਹੜੀ ਗੁਰੂ ਸਾਹਿਬ ਜੀ ਅਤੇ ਗੁਰੂ ਸਾਹਿਬ ਦੇ ਪਰਿਵਾਰ ਨਾਲ ਜੁੜੀ ਹੈ। ਇੱਕ ਪਲੰਘ ਦੀ ਫੋਟੋ ਪਾਈ ਜਾ ਰਹੀ ਹੈ ਕਿ ਇੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਵਿਸ਼ਰਾਮ ਕੀਤਾ ਸੀ। ਪਰ ਗੁਰੂ ਸੰਗਤ ਜੀ, ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਹੋਇਆ ਸੀ ਨਾ, ਸਿੱਖ ਰਾਜ ਸਥਾਪਿਤ ਹੋਇਆ ਸਰਹੰਦ ਦੀ ਧਰਤੀ ਤੇ, ਸਭ ਤੋਂ ਪਹਿਲਾਂ ਗੰਗੂ ਬ੍ਰਾਹਮਣ ਦਾ ਜਿਹੜਾ ਪਿੰਡ ਸਹੇੜੀ ਸੀ, ਉਸ ਨੂੰ ਮਲੀਆਮੇਟ ਕਰ ਦਿੱਤਾ। ਇੱਥੇ ਦੋ ਵਾਰੀ ਹਮਲਾ ਸਿੱਖਾਂ ਨੇ ਕੀਤਾ, ਇੱਕ ਵਾਰੀ ਜੱਸਾ ਸਿੰਘ ਆਹਲੂਵਾਲੀਆ ਨੇ ਕੀਤਾ। ਹੁਣ ਜਿਸ ਘਰ ਦੀ ਇੱਕ ਇੱਟ ਨਹੀਂ ਬਚੀ ਹੋਈ, ਉੱਥੇ ਪਲੰਘ ਕਿੱਦਾਂ ਬਚ ਗਿਆ? ਤੇ ਕਈ ਇੱਦਾਂ ਦੀਆਂ ਰਵਾਇਤਾਂ ਬੜੀਆਂ ਪ੍ਰਚਲਿਤ ਕਰ ਦਿੱਤੀਆਂ ਗਈਆਂ, ਜਿੱਥੋਂ ਸਾਨੂੰ ਬੜਾ ਸੁਚੇਤ ਹੋਣ ਦੀ ਜ਼ਰੂਰਤ ਹੈ। ਹੁਣ ਜਿਸ ਵੇਲੇ ਗੰਗੂ ਲਾਲਚ ਵਿੱਚ ਆਉਂਦਾ ਹੈ, ਮਾਤਾ ਜੀ ਦੀ ਜਿਹੜੀਆਂ ਮੋਹਰਾਂ ਵਾਲੀ ਥੈਲੀ ਚੁਰਾ ਲੈਂਦਾ ਹੈ। ਮਾਤਾ ਜੀ ਕਹਿੰਦੇ, ਬੇਟਾ ਕੋਈ ਗੱਲ ਨਹੀਂ, ਜੇ ਤੂੰ ਸੰਭਾਲ ਲਈ ਹੈ ਤਾਂ ਵੀ ਚੰਗੀ ਗੱਲ ਹੈ, ਨਹੀਂ ਤਾਂ ਅਸੀਂ ਜਿੰਨੇ ਦਿਨ ਇੱਥੇ ਰਹਿਣਾ ਤੈਨੂੰ ਦੇ ਕੇ ਜਾਣਾ ਸੀ ਖਜ਼ਾਨਾ। ਰੌਲਾ ਪਾਉਣ ਲੱਗ ਗਿਆ, ਨਾਲੇ ਚੋਰ ਤੇ ਨਾਲੇ ਚਤਰ। ਮਾਤਾ ਜੀ ਨੇ ਫਿਰ ਆਖਿਆ, ਬੇਟਾ ਮੈਨੂੰ ਇਹਨਾਂ ਮੋਹਰਾਂ ਦੀ ਚਿੰਤਾ ਨਹੀਂ ਹੈ ਜਿਹੜੀਆਂ ਤੂੰ ਚੋਰੀ ਕਰ ਲਈਆਂ, ਕੋਈ ਗੱਲ ਨਹੀਂ, ਇਹ ਮੋਹਰਾਂ ਦੀ ਚਿੰਤਾ ਨਹੀਂ ਹੈ, ਮੈਨੂੰ ਤਾਂ ਆਹ ਮੋਹਰਾਂ ਦੀ ਚਿੰਤਾ ਜਿਹੜੇ ਮੇਰੇ ਸੱਜੇ ਤੇ ਖੱਬੇ ਪਏ ਆ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ। ਇਹ ਬੜਾ ਕੀਮਤੀ ਖਜ਼ਾਨਾ ਮੇਰੇ ਕੋਲ, ਮੇਰੇ ਲਾਲ, ਮੇਰੇ ਗੁਰੂ ਜੀ ਨੇ ਮੈਨੂੰ ਬਖਸ਼ਿਸ਼ ਕੀਤਾ, ਮੈਨੂੰ ਇਹਨਾਂ ਮੋਹਰਾਂ ਦੀ ਜ਼ਰੂਰਤ ਨਹੀਂ ਹੈ। ਗ੍ਰਿਫਤਾਰ ਕਰਾ ਦਿੰਦਾ ਹੈ। ਜਾਨੀ ਖਾਂ, ਮਾਨੀ ਖਾਂ ਮੋਰਿੰਡੇ ਤੋਂ ਥਾਣੇਦਾਰ ਆਉਂਦੇ ਆ। ਮੋਰਿੰਡੇ ਪਹਿਲੀ ਰਾਤ ਕੁੰਮਾ ਮਾਸ਼ਕੀ ਦੇ ਘਰ, ਦੂਸਰੀ ਰਾਤ ਗੰਗੂ ਬ੍ਰਾਹਮਣ ਦੇ ਘਰ, ਤੀਜੀ ਰਾਤ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਥੋੜ੍ਹਾ ਜਿਹਾ ਤਰੀਕਾਂ ਅੱਗੇ ਪਿੱਛੇ ਹੋ ਗਈਆਂ ਸੀ। 1933 ਤੱਕ ਇਹ ਜਿਹੜਾ ਗੁਰਦੁਆਰਾ ਹੁਣ ਕੋਤਵਾਲੀ ਸਾਹਿਬ ਹੈ ਮੋਰਿੰਡੇ ਦੇ ਵਿੱਚ, ਇੱਥੇ ਪੁਲਿਸ ਦੀ ਚੌਂਕੀ ਸੀ 1933 ਤੱਕ ਅੰਗਰੇਜ਼ਾਂ ਦੇ ਰਾਜ ਵਿੱਚ। 1933 ਤੋਂ ਲੈ ਕੇ 1998 ਤੱਕ ਇੱਥੇ ਸਰਕਾਰੀ ਸਕੂਲ ਸੀ।
ਫਿਰ ਉਸ ਤੋਂ ਬਾਅਦ ਸਿੱਖਾਂ ਦੇ ਅੰਦਰ ਭਾਵਨਾ ਸੀ, ਉਸ ਸਮੇਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਨੂੰ ਕਿਹਾ ਗਿਆ। ਉਹਨਾਂ ਨੇ ਆਵਾਜ਼ ਨੂੰ ਉਠਾਇਆ ਤੇ ਉਹ ਸਕੂਲ ਜਿਹੜਾ ਸਿੱਖ ਕੌਮ ਨੂੰ ਮਿਲਿਆ ਤੇ 1999 ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਗੁਰਦੁਆਰਾ ਕੋਤਵਾਲੀ ਸਾਹਿਬ। ਗੁਰੂ ਸੰਗਤ ਜੀ, ਸੂਬਾ ਵਜ਼ੀਰ ਖਾਨ ਜਿਹੜਾ ਸੀ, ਚਮਕੌਰ ਤੋਂ ਸ਼ਰਮਸਾਰ ਹੋ ਕੇ ਆਇਆ। ਜਦੋਂ ਪਤਾ ਲੱਗਾ ਵੀ ਇਹ ਜਿਹੜਾ ਸੀਸ ਹੈ ਨਾ, ਗੁਰੂ ਗੋਬਿੰਦ ਸਿੰਘ ਦਾ ਨਹੀਂ, ਭਾਈ ਸੰਗਤ ਸਿੰਘ ਜੀ ਦਾ ਹੈ, ਬੜਾ ਉਦਾਸ ਹੋ ਗਿਆ। ਹੁਣ ਗੰਗੂ ਬ੍ਰਾਹਮਣ ਤੇ ਜਿਹੜੇ ਉਸ ਸਮੇਂ ਦੇ ਥਾਣੇਦਾਰ ਸਨ ਮੋਰਿੰਡੇ ਦੇ, ਇਹ ਦੋਨੇ ਜਾਣੇ ਜਾਂਦੇ ਆ, ਜਾ ਕੇ ਸੂਬੇ ਨੂੰ ਮਿਲਦੇ ਆ। ਸੂਬੇ ਨੂੰ ਕਹਿੰਦੇ ਆ, ਕੋਈ ਗੱਲ ਨਹੀਂ, ਜੇ ਗੁਰੂ ਗੋਬਿੰਦ ਸਿੰਘ ਨਹੀਂ ਮਿਲਿਆ ਨਾ, ਉਹਦੇ ਸਾਹਿਬਜ਼ਾਦੇ ਸਾਡੀ ਕੈਦ ਵਿੱਚ ਹਨ, ਉਹਦੀ ਮਾਤਾ ਕੈਦ ਵਿੱਚ ਹੈ। ਸੂਬਾ ਬੜਾ ਖੁਸ਼ ਹੋਇਆ ਵੀ ਹੁਣ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਦੇ ਪਿਆਰ ਦੇ ਵਿੱਚ ਬੱਝਾ ਹੋਇਆ ਭੱਜ ਕੇ ਆਏਗਾ ਆਪਣੇ ਬੱਚਿਆਂ ਨੂੰ ਛੁਡਾਉਣ ਵਾਸਤੇ। ਸਾਧ ਸੰਗਤ ਜੀ, ਇੱਕ ਹੁੰਦਾ ਮੋਹ, ਇੱਕ ਹੁੰਦਾ ਪ੍ਰੇਮ। ਸਤਿਗੁਰੂ ਨੇ ਪ੍ਰੇਮ ਸਿਖਾਇਆ। ਸਾਡਾ ਫਰਜ਼ ਹੈ, ਘਰ ਵਿੱਚ ਬੱਚੇ ਆ, ਇਹਨਾਂ ਨਾਲ ਪ੍ਰੇਮ ਕਰਨਾ ਹੈ। ਸਤਿਗੁਰੂ ਨੇ ਮੋਹ ਨਹੀਂ, ਮੋਹ ਦੇ ਵਿੱਚ ਤਾਂ ਬਹੁਤ ਕੁਝ ਦੇਖਿਆ। ਅਭਿਮਨੂ ਦੀ ਮੌਤ ਤੇ ਅਰਜੁਨ ਬੜਾ ਤੜਫਿਆ ਸੀ। ਰਾਮਚੰਦਰ, ਲਛਮਣ ਬਨਵਾਸ ਚਲੇ ਗਏ, ਪਤਾ ਵੀ ਇਹ 14 ਸਾਲ ਬਾਅਦ ਵਾਪਸ ਆ ਜਾਣਾ। ਦਸ਼ਰਥ ਇਸ ਜਿਹੜਾ ਵਿਛੋੜਾ ਸਹਿਣ ਨਹੀਂ ਕਰ ਸਕਿਆ। ਕਿੰਨਾ ਇਤਿਹਾਸ ਭਰਿਆ ਪਿਆ। ਪਰ ਸਤਿਗੁਰੂ ਨੇ ਮੋਹ ਨਹੀਂ, ਸਤਿਗੁਰੂ ਨੇ ਪ੍ਰੇਮ ਸਿਖਾਇਆ। ਮੋਹ ਤਾਂ ਆ ਜਿਹੜੀ ਬਾਂਦਰੀ ਹੁੰਦੀ ਨਾ, ਉਹ ਬਾਂਦਰੀ ਦੇ ਵਿੱਚ ਬਹੁਤ ਹੁੰਦਾ, ਮਰੇ ਹੋਏ ਬੱਚੇ ਦਾ ਚਮੜਾ ਲੈ ਕੇ ਵੀ ਘੁੰਮਦੀ ਰਹਿੰਦੀ। ਸਤਿਗੁਰੂ ਨੇ ਪ੍ਰੇਮ ਸਿਖਾਇਆ। ਸਾਡਾ ਫਰਜ਼ ਹੈ, ਜੇ ਸਾਡੇ ਘਰ ਬੱਚੇ ਆ, ਸਾਡਾ ਫਰਜ਼ ਹੈ ਉਹਨਾਂ ਦੀ ਪਾਲਣਾ ਪੋਸ਼ਣਾ ਕਰਨੀ। ਬਾਕੀ ਉਹਦੀ ਅਮਾਨਤ ਹੈ, ਜੋ ਮੰਗਦਾ ਹੈ ਉਹ ਵਾਪਸ ਲੈ ਲੈਂਦਾ, ਜੋ ਦਿੰਦਾ ਲੈ ਲੈਂਦਾ। ਗੁਰੂ ਸਾਹਿਬ ਕਹਿੰਦੇ, ਤੂੰ ਜਾਣੋਈ ਸਭ ਸੇ ਦੇ ਲੈਸੇ ਜਿੰਦ ਕਵਾਉ। ਜਿੰਦ ਦੇਣ ਵਾਲਾ ਵੀ ਉਹੀ ਹੈ ਤੇ ਲੈਣ ਵਾਲਾ। ਅਸੀਂ ਕੋਈ ਅਫਸੋਸ ਥੋੜ੍ਹੇ ਕਰ ਸਕਦੇ ਕਿ ਪ੍ਰਮਾਤਮਾ ਤੂੰ ਚੰਗਾ ਨਹੀਂ ਕੀਤਾ। ਸਤਿਗੁਰੂ ਤਾਂ ਕਹਿੰਦੇ ਆ, ਜੋ ਤੁਧ ਭਾਵੈ ਸਾਈ ਭਲੀ ਕਾਰ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਲੋਕ ਬੜੇ ਦੁਖੀ ਹੋ ਜਾਂਦੇ, ਘਰ ਵਿੱਚ ਕੋਈ ਘਟਨਾ ਘਟ ਜਾਏ, ਘਰ ਵਿੱਚੋਂ ਕੋਈ ਘਰ ਦਾ ਜੀਅ ਚਲੇ ਜਾਏ, ਕਿਉਂਕਿ ਸਾਡਾ ਉਹਦੇ ਨਾਲ ਸੰਬੰਧ ਹੁੰਦਾ ਹੈ। ਕਹਿੰਦੇ ਬਜ਼ੁਰਗਾਂ ਨੂੰ ਨਹੀਂ ਦੱਸਣਾ, ਕਿਸੇ ਬਿਮਾਰ ਬੰਦੇ ਨੂੰ ਨਹੀਂ ਦੱਸਿਆ ਜਾਂਦਾ ਵੀ ਘਰ ਮੌਤ ਹੋ ਗਈ।
ਆ ਕਿੱਡਾ ਵੱਡਾ ਆਪਣੇ ਵਾਸਤੇ ਦੁੱਖ ਲੱਗਦਾ ਨਾ ਵੀ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਛਲਣੀ ਕਰ ਦਿੱਤੇ ਗਏ ਚਮਕੌਰ ਦੀ ਗੜ੍ਹੀ ਦੇ ਵਿੱਚ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਪਰ ਜਿੱਦਾਂ ਜਿੱਦਾਂ ਅਸੀਂ ਇਤਿਹਾਸ ਪੜ੍ਹ ਰਹੇ ਹਾਂ ਨਾ, ਇਤਿਹਾਸ ਨੂੰ ਸੁਣਾਂਗੇ, ਸਾਡੀ ਸੁਰਤ ਜਿਹੜੀ ਬਲਵਾਨ ਹੁੰਦੀ ਹੈ, ਸਟਰੋਂਗ ਹੁੰਦੀ ਹੈ, ਸਾਨੂੰ ਤਾਕਤ ਮਿਲਦੀ ਹੈ ਕਿ ਇੱਦਾਂ ਵੀ ਹੋ ਸਕਦਾ ਹੈ, ਹੋਇਆ ਔਰ ਪ੍ਰੈਕਟੀਕਲ ਕਰਕੇ ਦਿਖਾਇਆ। ਸਤਿਗੁਰੂ ਨੇ ਜੋ ਬਾਣੀ ਵਿੱਚ ਕਿਹਾ ਨਾ, ਉਹਨੂੰ ਸਤਿਗੁਰੂ ਨੇ ਪ੍ਰੈਕਟੀਕਲ ਕੀਤਾ। ਪ੍ਰੈਕਟੀਕਲ ਕਰ, ਗੱਲਾਂ ਨਹੀਂ ਸੀਗੀਆਂ ਸਾਡੇ ਵਾਂਗਰ, ਉਹਨੂੰ ਦਰਸਾ ਦਿੱਤਾ ਵੀ ਇੱਦਾਂ ਹੁੰਦਾ ਹੈ, ਇੱਦਾਂ ਕਰ ਸਕਦੇ ਹਾਂ। ਔਰ ਕਈ ਉਦਾਹਰਨਾਂ ਇਤਿਹਾਸ ਵਿੱਚ ਤੁਹਾਨੂੰ ਮਿਲਣਗੀਆਂ, ਸਿੱਖਾਂ ਨੇ ਕੀਤਾ। ਉਸ ਸਮੇਂ ਵਜ਼ੀਰ ਖਾਨ ਬੜਾ ਖੁਸ਼ ਹੋਇਆ, ਕੋਈ ਗੱਲ ਨਹੀਂ, ਗੁਰੂ ਗੋਬਿੰਦ ਸਿੰਘ ਮੋਹ ਦਾ ਬੱਝਿਆ ਹੋਇਆ ਭੱਜ ਕੇ ਆਏਗਾ ਬੱਚਿਆਂ ਨੂੰ ਛੁਡਾਉਣ ਵਾਸਤੇ। ਪਰ ਉਹਨੂੰ ਕੀ ਪਤਾ, ਉਹ ਤਾਂ ਗਾ ਰਿਹਾ ਹੈ, ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਉਹਦਾ ਹੁਕਮ ਹੈ, ਜੋ ਗੁਰਬਾਣੀ ਕਹਿੰਦੀ, ਇਹਨੂੰ ਪ੍ਰੈਕਟੀਕਲ ਕਰਕੇ ਦਿਖਾ ਦਿਓ। ਬੜਾ ਖੁਸ਼ ਹੋਇਆ, ਜਲਦੀ ਲੈ ਕੇ ਆਓ। ਸ਼ਾਮ ਪੈ ਗਈ ਸੀ, ਠੰਡਾ ਬੁਰਜ, ਸਰਹੰਦ ਦੇ ਵਿੱਚ ਅੱਠ ਬੁਰਜ ਸਨ। ਬੁਰਜ ਮਤਲਬ ਇੱਕ ਉਚਾਈ ਦੇ ਉੱਪਰ ਬਣਾ ਕੇ ਉਹਦੇ ਉੱਪਰ ਸਿਰਫ ਛੱਤ ਸੀ, ਆਲੇ ਦੁਆਲੇ ਸਾਰਾ ਖੁੱਲ੍ਹਾ ਸੀ। ਔਰ ਸਾਧ ਸੰਗਤ ਜੀ, ਆਹ ਠੰਡ ਜਿਹੜੀ ਆ, 300 ਸਾਲ ਤੋਂ ਉੱਪਰ ਸਮਾਂ ਹੋ ਗਿਆ ਉੱਥੋਂ, ਉਦੋਂ ਦੀ ਠੰਡ ਪੰਜਾਬ ਦੀ, ਨਾ ਥੱਲੇ ਵਿਛਾਉਣ ਵਾਸਤੇ, ਨਾ ਕੋਈ ਕੱਪੜਾ ਉੱਪਰ ਲੈਣ ਵਾਸਤੇ, ਨਾ ਖਾਣ ਵਾਸਤੇ ਕੁਝ ਦਿੱਤਾ, ਨਾ ਕੁਝ ਪੀਣ ਵਾਸਤੇ ਦਿੱਤਾ। ਆਖਿਆ ਪਹਿਲੇ ਦਿਨ, ਹੁਣ ਜਿਸ ਵੇਲੇ ਰਾਤ ਹੋਈ ਨਾ, ਉੱਥੇ ਸੋਧਰ ਦਾ ਪਾਠ ਕੀਤਾ ਹੈ, ਸੋਹਲਾ ਸਾਹਿਬ ਦਾ ਪਾਠ ਕੀਤਾ। ਦਾਦੀ ਗਾਉਂਦੀ ਰਹੀ, ਪੋਤੇ ਜਾਗਦੇ ਰਹੇ। ਆਓ ਬੇਟਾ, ਮੈਂ ਤੁਹਾਨੂੰ ਨਿੱਘ ਦਿੰਦੀ। ਦਾਦੀ, ਬੜਾ ਝੂਠ ਬੋਲਣ ਲੱਗ ਗਈ ਹੈ, ਇੱਥੇ ਨਾ ਕੰਬਲ ਹੈ, ਨਾ ਰਜਾਈ ਹੈ, ਨਾ ਕੋਈ ਅੱਗ ਬਲਦੀ ਪਈ ਹੈ, ਕਿਹੜਾ ਨਿੱਘ ਦੇਂਗੀ? ਕਹਿਣ ਲੱਗੀ, ਆਓ ਪੁੱਤਰੋ, ਅੱਜ ਮੈਂ ਤੁਹਾਨੂੰ ਸ਼ਹੀਦੀ ਕਥਾਵਾਂ ਸੁਣਾਵਾਂ। ਆਓ ਮੈਂ ਤੁਹਾਨੂੰ ਲੈ ਚੱਲਦੀ ਹਾਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਉੱਪਰ। ਉਸ ਤੱਤੀ ਤਵੀ ਦੇ ਸੇਕ ਦੇ ਨਾਲ, ਉਸ ਗਰਮ ਰੇਤ ਦੇ ਸੇਕ ਦੇ ਨਾਲ ਤੁਹਾਨੂੰ ਨਿੱਘ ਮਿਲੇ। ਅਸੀਂ ਅਰਦਾਸ ਕਰਦੇ ਹਾਂ ਨਾ, ਇਹ ਸਾਡਾ 550 ਸਾਲ ਦਾ ਇਤਿਹਾਸ 3.5 ਮਿੰਟ ਵਿੱਚ ਅਸੀਂ ਰਿਪੀਟ ਕਰਦੇ ਹਾਂ।
ਮੈਂ ਕਈ ਵੇਲੇ ਬੇਨਤੀ ਕੀਤੀ ਆ, ਸਾਡੇ ਦਿਲ ਦਿਮਾਗ ਦੇ ਵਿੱਚ ਇਹ ਗੱਲ ਬੈਠ ਜੇ, ਸਾਰਾ ਸਾਹਮਣੇ ਆਉਣਾ ਚਾਹੀਦਾ ਜਿਸ ਵੇਲੇ ਅਸੀਂ ਅਰਦਾਸ ਕਰਦੇ ਹਾਂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਮਤਲਬ ਪੂਰਾ ਇਤਿਹਾਸ ਸਾਡੇ ਸਾਹਮਣੇ ਆਉਣਾ ਚਾਹੀਦਾ। ਦੇਖੋ ਫਿਰ ਅਰਦਾਸ ਕੀਤੀ, ਇਸੇ ਕਰਕੇ ਬੋਲਿਆ ਜਾਂਦਾ ਬੋਲੋ ਜੀ ਵਾਹਿਗੁਰੂ 6 ਵਾਰੀ। ਮਤਲਬ ਉਹੀ ਬੋਲਣਗੇ ਨਾ ਅਰਦਾਸ ਵਿੱਚ ਜਿਨ੍ਹਾਂ ਦਾ ਅਰਦਾਸ ਦੇ ਵਿੱਚ ਧਿਆਨ ਹੋਏਗਾ। ਜਦੋਂ ਅਰਦਾਸ ਵਿੱਚ ਧਿਆਨ ਹੋਏਗਾ, ਬੋਲਿਆ ਜਾਂਦਾ ਬੋਲੋ ਜੀ ਵਾਹਿਗੁਰੂ। ਸਾਨੂੰ ਗੱਲ ਬਾਰ-ਬਾਰ ਯਾਦ ਆਉਣੀ। ਮੈਂ ਕਹਿੰਦਾ ਤੁਸੀਂ ਇਮਾਨਦਾਰੀ ਦੇ ਨਾਲ ਰੋਜ਼ ਅਰਦਾਸ ਕਰੋ, ਇਮਾਨਦਾਰੀ ਦੇ ਨਾਲ ਸੁਣ ਲਓ, ਮੈਂ ਕਹਿੰਦਾ ਹੋ ਹੀ ਨਹੀਂ ਸਕਦਾ ਵੀ ਤੁਹਾਡੇ ਘਰੋਂ ਸਿੱਖੀ ਖਤਮ ਹੋ ਜਾਏ, ਹੋ ਹੀ ਨਹੀਂ ਸਕਦਾ। ਅਰਦਾਸ ਵਿੱਚ ਸਾਡੇ ਪੁਰਖਿਆਂ ਨੇ ਕਿੰਨਾ ਕੁਝ ਐਡ ਕਰ ਦਿੱਤਾ, ਸਾਰਾ ਕੁਝ ਐਡ ਕਰ। ਇੱਕ ਬੇਨਤੀ ਕਰ ਰਿਹਾ, ਹੁਣ ਸਾਹਮਣੇ ਆ ਗਈ, ਜਦੋਂ ਅਸੀਂ ਅਰਦਾਸ ਕਰਦੇ ਹਾਂ, ਕਿਉਂਕਿ ਸਤਿਗੁਰੂ ਨੇ ਨਹੀਂ ਆਖਿਆ ਕਿ ਅਸੀਂ ਕਰ ਰਹੇ ਹਾਂ, ਕਹਿੰਦੇ ਜੋ ਕਰ ਰਿਹਾ ਅਕਾਲ ਪੁਰਖ ਕਰ, ਜੋ ਹੁੰਦਾ ਉਹਦੇ ਹੁਕਮ ਦੇ ਵਿੱਚ ਹੈ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ। ਜਦੋਂ ਅਰਦਾਸ ਸ਼ੁਰੂ ਹੁੰਦੀ ਹੈ, ਅਸੀਂ ਕੀ ਬੋਲਦੇ ਹਾਂ? ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰ ਲਈ। ਫਿਰ ਅਰਦਾਸ ਦੇ ਵਿੱਚ ਅਸੀਂ ਜੋ ਮੰਗਿਆ, ਹੁਣ ਕਈਆਂ ਦੇ ਮਨ ਵਿੱਚ ਹੁੰਦਾ ਕਿ ਸਾਡਾ ਭਰਾਵਾਂ ਭਰਾਵਾਂ ਦਾ ਝਗੜਾ, ਮੈਂ ਕੇਸ ਜਿੱਤ ਜਾਂ, ਮਕਾਨ ਪਲਾਟ ਮੈਨੂੰ ਮਿਲ ਜਾਣ, ਦੁਕਾਨ ਮੈਨੂੰ ਮਿਲ ਜਾਏ। ਹੋਣਾ ਤਾਂ ਕੀ ਹੈ, ਕਿਸੇ ਦਾ ਬੁਰਾ ਥੋੜ੍ਹੇ ਕਰ ਸਕਦੇ। ਜਿੰਨਾ ਮਰਜ਼ੀ ਤੁਸੀਂ ਕਿਸੇ ਦਾ ਬੁਰਾ ਸੋਚ ਲਓ। ਫਿਰ ਅਰਦਾਸ ਵਿੱਚ ਕੀ ਬੋਲੋਗੇ? ਨਾਨਕ ਨਾਮ ਚੜ੍ਹਦੀ ਕਲਾ। ਕਿੱਥੇ ਭੱਜੋਗੇ, ਕਿੱਥੇ ਜਾਵਾਂਗੇ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਮੈਂ ਬੇਨਤੀ ਕਰ ਰਿਹਾ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਹੁਣ ਇਹ ਨਾ ਕਵੇ ਕੋਈ ਅਰਦਾਸ ਕਰਨ ਵਾਲਾ ਕਿ ਮੈਂ ਅਰਦਾਸ ਕਰਦਾ ਤਾਂ ਅਰਦਾਸ ਪੂਰੀ ਹੋ ਜਾਂਦੀ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਅਰਦਾਸ ਅਸੀਂ ਖੁਦ ਕਰਾਂਗੇ, ਜਦੋਂ ਜਿਹੜੀ ਸਾਡੇ ਦਿਲ ਦੀ ਭਾਵਨਾ ਹੈ ਨਾ, ਜਿਹੜਾ ਸਾਡੇ ਦਿਲ ਦਾ ਦਰਦ ਹੈ, ਉਹ ਕੋਈ ਨਹੀਂ ਜਾਣ ਸਕਦਾ। ਤੁਸੀਂ ਕਹੋਗੇ ਅਰਦਾਸ ਕਰ ਦਿਓ ਭਾਈ ਸਾਹਿਬ, ਆਪਾਂ ਕਰਦੇ ਹਾਂ, ਸਾਡਾ ਕੰਮ ਹੀ ਅਰਦਾਸ ਕਰ ਰਹੇ ਹਾਂ, ਪਰ ਜੋ ਸਾਡੇ ਅੰਦਰ ਦੀ ਭਾਵਨਾ ਹੈ ਉਹ ਤਾਂ ਅਸੀਂ ਜਾਣਦੇ ਹਾਂ ਨਾ। ਕੌਣ ਜਾਣੇ ਪੀਰ ਪਰਾਈ। ਤੇ ਜਦੋਂ ਅਸੀਂ ਅਰਦਾਸ ਕਰਾਂਗੇ, ਕਿਸੇ ਨੇ ਕਿਹਾ ਸੀ ਕਿ ਅਰਦਾਸ ਕਿਹਦੀ ਸੁਣੀ ਜਾਂਦੀ ਹੈ? ਵੀ ਜਿਹੜਾ ਬਹੁਤ ਸੋਹਣੇ ਲਫ਼ਜ਼ ਅਰਦਾਸ ਵਿੱਚ ਬੋਲੇ ਉਹਦੀ ਸੁਣੀ ਜਾਂਦੀ। ਕਿਸੇ ਵਿਦਵਾਨ ਨੇ ਆਖਿਆ ਅਰਦਾਸ ਉਹਦੀ ਸੁਣੀ ਜਾਂਦੀ ਹੈ ਜਿਹਨੂੰ ਬੋਲਣਾ ਨਹੀਂ ਆਉਂਦਾ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਉਹ ਤਾਂ ਅੰਦਰਲੀ ਭਾਵਨਾ ਨੂੰ ਸਾਧ ਸੰਗਤ ਜੀ ਜਾਣਦਾ, ਅੰਦਰਲੀ ਭਾਵਨਾ ਨੂੰ ਜਾਣਦਾ। ਹੁਣ ਕੋਈ ਕਹੇ ਕਿ ਮੈਂ ਅਰਦਾਸ ਕੀਤੀ, ਮੇਰੀ ਅਰਦਾਸ ਪੂਰੀ ਹੁੰਦੀ ਆ, ਤੇ ਆਖਰ ਵਿੱਚ ਕੀ ਬੋਲੋਗੇ? ਅਰਦਾਸ ਪੂਰੀ ਹੋ ਜਾਏਗੀ, ਸੰਪੂਰਨ ਕਰਕੇ ਬੋਲਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੀ ਫਤਿਹ ਨਹੀਂ ਹੈ, ਉਹਦੀ ਫਤਿਹ। ਗੁਰੂ ਸੰਗਤ ਜੀ, ਮਾਤਾ ਜੀ ਨੇ ਜ਼ੋਰਾਵਰ ਸਿੰਘ ਜੀ ਨੂੰ, ਫਤਿਹ ਸਿੰਘ ਨੂੰ ਸ਼ਹੀਦੀ ਗਾਥਾਵਾਂ ਸੁਣਾਈਆਂ, ਨਿੱਘ ਦਿੱਤਾ। ਬੱਚਿਓ, ਘਬਰਾਇਓ ਨਾ ਤੁਸੀਂ, ਡੋਲਿਓ ਨਾ, ਝੁਕਣਾ ਨਹੀਂ ਹੈ। ਇੱਕ ਗੱਲ ਯਾਦ ਰੱਖਿਓ, ਉਹ ਗੱਲ ਅੱਜ ਸਾਡੇ ਵਾਸਤੇ ਵੀ ਸਾਨੂੰ ਦਾਦੀ ਕਹਿ ਰਹੀ ਹੈ। ਬੱਚਿਓ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਜੇ ਅੱਜ ਸਿੱਖ ਨੂੰ ਇਹ ਗੱਲ ਦਾ ਪਤਾ ਹੋਵੇ ਨਾ, ਫਿਰ ਸ਼ਰਾਬ ਦੇ ਠੇਕੇ ਤੇ ਨਹੀਂ ਖੜ੍ਹੇਗਾ, ਨਾਈ ਦੀ ਦੁਕਾਨ ਤੇ ਨਹੀਂ ਜਾਏਗਾ, ਪਾਨ ਦੀ ਦੁਕਾਨ ਤੇ ਨਹੀਂ ਖੜ੍ਹੇਗਾ ਕਿ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਇਹ ਗੱਲ ਸਾਨੂੰ ਵੀ ਯਾਦ ਰੱਖੇ। ਕਬਰਾਂ ਤੇ ਨਹੀਂ ਜਾਏਗਾ, ਇੱਧਰ ਉੱਧਰ ਨਹੀਂ ਭਟਕੇਗਾ, ਜਿਹਨੂੰ ਪਤਾ ਕਿ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਜੇ ਮੈਂ ਗਲਤ ਕਰਾਂਗਾ, ਉਹਦੀ ਪੱਗ ਨੂੰ ਦਾਗ ਲੱਗੇਗਾ, ਜੇ ਚੰਗਾ ਕਰਾਂਗਾ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਦੀ ਪੱਗ ਉੱਚੀ ਹੋਏਗੀ। ਸਾਧ ਸੰਗਤ ਜੀ, ਮਾਤਾ ਸੁਣਾ ਰਹੀ ਹੈ। ਸਵੇਰ ਹੋਈ, ਸਿਪਾਹੀਆਂ ਨੇ ਆਖਿਆ, ਇਹਨਾਂ ਨੂੰ ਤਿਆਰ ਕਰ ਦਿਓ, ਅਸੀਂ ਲੈ ਕੇ ਜਾਣਾ। ਦਾਦੀ ਨੂੰ ਨਹੀਂ ਲੈ ਕੇ ਗਏ, ਦਾਦੀ ਨੂੰ ਨਹੀਂ ਲੈ ਕੇ ਗਏ। ਕਿਉਂ? ਕਿਉਂਕਿ ਜੇ ਕੋਈ ਨਾਲ ਸਿਆਣਾ ਹੁੰਦਾ ਤੇ ਬੱਚੇ ਡਰਦੇ ਨਹੀਂ ਹੈ। ਦਾਦੀ ਨੂੰ ਬੁਰਜ ਵਿੱਚ ਛੱਡ ਦਿਓ। ਮੈਂ ਬੇਨਤੀ ਕਰ ਰਿਹਾ ਸੀ, ਅੱਠ ਬੁਰਜ ਹੈ ਸਰਹੰਦ ਦੇ ਵਿੱਚ। ਅੱਠਵਾਂ ਬੁਰਜ ਹੈ ਠੰਡਾ ਬੁਰਜ, ਉਹ ਸ਼੍ਰੋਮਣੀ ਕਮੇਟੀ ਦੀ ਕਿਤਾਬ ਹੈ ਚਾਰ ਸਾਹਿਬਜ਼ਾਦੇ, ਉਹਦੇ ਵਿੱਚ ਇਹਦੀ ਲੰਬਾਈ ਵੀ ਲਿਖੀ ਉਸ ਸਮੇਂ ਦੀ, 140 ਫੁੱਟ। ਬਦਕਿਸਮਤੀ ਸਾਡੀ ਕੌਮ ਦੀ, ਸਾਡੇ ਪੈਸੇ ਦੇ ਨਾਲ ਆਹ ਕਾਰ ਸੇਵਾ ਵਾਲੇ ਬਾਬਿਆਂ ਨੇ ਉਸ ਬੁਰਜ ਨੂੰ ਢਾਹ ਕੇ ਗੁਰਦੁਆਰਾ ਬਣਾ ਦਿੱਤਾ। ਸਾਡੇ ਪੈਸੇ ਨਾਲ ਸਾਡਾ ਇਤਿਹਾਸ ਤਬਾਹ ਕਰ ਦਿੱਤਾ। ਸਾਧ ਸੰਗਤ ਜੀ, ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਿਪਾਹੀ ਜਾ ਰਹੇ ਆ, ਉਹਨਾਂ ਨੇ ਕੀ ਕੀਤਾ? ਵੱਡਾ ਦਰਵਾਜ਼ਾ ਬੰਦ ਕਰ ਦਿੱਤਾ, ਛੋਟੀ ਖਿੜਕੀ ਖੋਲ੍ਹ ਦਿੱਤੀ। ਉਹਨਾਂ ਦੀ ਮਨਸਾ ਹੈ ਕਿ ਇਹ ਸਾਹਿਬਜ਼ਾਦੇ ਅੰਦਰ ਆਉਣਗੇ, ਇਹ ਸਿਰ ਝੁਕਾ ਦੇਣਗੇ, ਅਸੀਂ ਕਹਾਂਗੇ ਦੇਖੋ, ਉਹਨੇ ਬਹੁਤ ਲੋਕ ਇਕੱਠੇ ਕੀਤੇ ਵਜ਼ੀਰ ਖਾਨ ਨੇ ਅੰਦਰ, ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਝੁਕਾ ਦਿੱਤਾ, ਇਹਨਾਂ ਦੇ ਸਿਰ ਝੁਕਾ ਦਿੱਤੇ। ਪਰ ਕੌਣ ਜਾਣਦਾ ਸੀ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜਦੋਂ 7 ਤੇ 9 ਸਾਲ ਦੀ ਉਮਰ ਹੈ, ਪਹਿਲਾਂ ਜੁੱਤੀ ਦੀ ਨੋਕ ਦਿਖਾਈ, ਅੰਦਰ ਜਾ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਬਣ ਲੱਗ ਗਏ ਸਾਰੇ। ਮੈਂ ਕਹਿੰਦਾ ਕਿੰਨੇ ਕੁ ਅਸੀਂ ਜਿਹੜੇ ਦਾਅਵੇ ਕਰਦੇ ਹਾਂ ਵੀ ਅਸੀਂ ਗੁਰਸਿੱਖ ਹਾਂ, ਕਿੰਨੇ ਆ ਜਿਹੜੇ ਪਰਿਵਾਰ ਵਿੱਚ ਉੱਠ ਕੇ ਆਪਣੇ ਬੱਚੇ ਉਹਨਾਂ ਦੇ ਫਤਿਹ ਬੁਲਾਉਂਦੇ ਆ? ਇਹ ਸਾਨੂੰ ਸਾਹਿਬਜ਼ਾਦਿਆਂ ਨੇ ਯਾਦ ਕਰਾਇਆ। ਅਸੀਂ ਹਾਂ, ਬਹੁਤ ਭਾਗਾਂ ਵਾਲੇ ਹੋਣਗੇ ਜਿਹੜੇ ਪਰਿਵਾਰ, ਨਹੀਂ ਤਾਂ ਅੱਜ ਨਵਾਂ ਸ਼ੁਰੂ ਹੋ ਗਿਆ, ਗੁੱਡ ਮਾਰਨਿੰਗ, ਹੁਣ ਸ਼ਬਦ ਇਦਾਂ ਦੇ ਆ ਸਾਧ ਸੰਗਤ ਜੀ, ਮਾਫ਼ ਕਰਨਾ, ਕਿਸੇ ਦੇ ਘਰ ਮੌਤ ਹੋਈ ਹੋਵੇ, ਤੁਸੀਂ ਜਾ ਕੇ ਕੀ ਕਹੋਗੇ? ਗੁੱਡ ਮਾਰਨਿੰਗ, ਤੇ ਚੰਗੀ ਸਵੇਰ ਚੜ੍ਹ ਗਈ ਹੈ। ਇਦਾਂ ਦਾ ਸ਼ਬਦ ਦਿੱਤਾ ਹੈ ਗੁਰੂ ਸਾਹਿਬ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ, ਪਤਾ ਨਹੀਂ ਹੁਣ ਪਤਾ ਨਵੇਂ ਨਵੇਂ ਨਾਮ ਆ ਗਏ। ਹਾਏ ਹਾਏ। ਹਾਏ ਕੌਣ ਕਰਦਾ ਹੈ? ਜਿਹਨੂੰ ਦਰਦ ਹੁੰਦਾ, ਬੰਦਾ ਜਿਹੜਾ ਪੀੜਾ ਦੇ ਵਿੱਚ ਹੁੰਦਾ, ਜਿਹੜਾ ਪਾਪੀ ਹੁੰਦਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜਿਹੜਾ ਪਾਪੀ ਹੁੰਦਾ ਨਾ, ਉਹ ਹਾਏ ਕਰਦਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਉਹ ਕਰਦੇ ਆ। ਸਾਨੂੰ ਤਾਂ ਸਤਿਗੁਰ ਨੇ ਇੰਨਾ ਸੋਹਣਾ ਲਫ਼ਜ਼ ਦਿੱਤਾ ਵੀ ਤੁਸੀਂ ਜਦੋਂ ਮਿਲਣਾ ਹੈ, ਤੇ ਇਹ ਸਾਨੂੰ ਯਾਦ ਕਰਾਉਂਦਾ ਅਸੀਂ ਪਰਿਵਾਰ ਤੋਂ ਸ਼ੁਰੂ ਕਰੀਏ। ਇਹ ਨਹੀਂ ਕਿ ਪਹਿਲਾਂ ਸਮਾਜ ਸੁਧਾਰੀਏ। ਹੁਣ ਮੇਰੇ ਹੱਥ ਗੰਦੇ ਹੋਣ ਤੇ ਮੈਂ ਦੂਸਰੇ ਦੇ ਕੱਪੜੇ ਥੋੜ੍ਹੇ ਝਾੜ ਸਕਦਾ। ਪਹਿਲਾਂ ਅਸੀਂ ਆਪ ਤਾਂ ਮਰਯਾਦਾ ਦੇ ਵਿੱਚ ਆ ਜਾਈਏ। ਲੋਕਾਂ ਦੇ ਸਿਰ ਢਕਾਉਣ ਵਾਲੇ ਅੱਜ ਉਹਨਾਂ ਦੀਆਂ ਧੀਆਂ ਨੂੰਹਾਂ ਦੀਆਂ ਫੋਟੋਆਂ ਜਦੋਂ ਪੈਂਦੀਆਂ ਨਾ WhatsApp ਦੇ ਉੱਪਰ, ਨੰਗੇ ਸਿਰ, ਚੁੰਨੀ ਗਲ ਵਿੱਚ ਵੀ ਨਹੀਂ ਹੁੰਦੀ, ਜਿਹੜੇ ਲੋਕਾਂ ਨੂੰ ਮਰਯਾਦਾ ਸਿਖਾ ਰਹੇ ਆ। ਤੇ ਸਾਨੂੰ ਅੱਜ ਜ਼ਰੂਰਤ ਹੈ ਆਪਣੇ ਘਰ ਤੋਂ ਸਿੱਖੀ ਸ਼ੁਰੂ ਕਰੀਏ, ਇਸ ਘਰ ਤੋਂ ਸਿੱਖੀ ਸ਼ੁਰੂ ਕਰੀਏ। ਮਰਯਾਦਾ ਦੀ ਗੱਲ ਕਰਨ ਵਾਲੇ ਪਹਿਲਾਂ ਆਪ ਸਤਿਗੁਰ ਦੀ ਮਰਯਾਦਾ ਤੇ ਪਹਿਰਾ ਦੇਣ, ਫਿਰ ਤਾਂ ਆਨੰਦ ਆਉਂਦਾ ਹੈ। ਉਹੀ ਗੱਲ ਮੈਂ ਸਟੇਜ ਤੇ ਬੋਲਦਾ, ਜੋ ਸਾਡੇ ਜੀਵਨ ਦੇ ਵਿੱਚ ਹੈ, ਉਹ ਅਸਰ ਕਰੇਗੀ। ਕਿਉਂ ਨਹੀਂ ਅਸਰ ਹੁੰਦਾ ਸਾਡਾ ਬੋਲੇ ਦਾ? ਕਾਰਨ ਕਿਉਂਕਿ ਅਸੀਂ ਉਹਦੇ ਵਿੱਚ ਆਪ ਪੂਰੇ ਨਹੀਂ ਹਾਂ, ਅਸੀਂ ਕਹਿਣ ਦੇ ਵਿੱਚ ਹਾਂ। ਗੁਰੂ ਸਾਹਿਬ ਕਹਿੰਦੇ, ਰਹਿਤ ਅਵਰ ਕਛ ਅਵਰ ਕਮਾਵਤ ਮਨ ਨਹੀਂ ਪ੍ਰੀਤ, ਮੁਖੋਂ ਗੰਢ ਲਾਵਤ, ਕਿਉਂਕਿ ਜਾਣਨਹਾਰ ਪ੍ਰਭੂ ਪ੍ਰਵੀਨ, ਬਾਰ ਭੇਖ ਨਾ ਕਾਹੂ ਭੀਨ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮ ਵਿਵਨ। ਸਤਿਗੁਰਾਂ ਕਿਹਾ ਪਹਿਲਾਂ ਆਪਣੇ ਜੀਵਨ ਦੇ ਵਿੱਚ ਕਮਾਓ, ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਸਾਡੇ ਘਰਾਂ ਦੇ ਵਿੱਚ ਕੇਕ ਕੱਟੇ ਜਾ ਰਹੇ ਆ, ਲੋਕਾਂ ਨੂੰ ਮਨ੍ਹਾ ਕਰਦੇ ਆ। ਅਸੀਂ ਕਿੱਥੇ ਖੜ੍ਹੇ ਹਾਂ ਅੱਜ? ਕਿਹੜੀ ਮਰਯਾਦਾ ਦੀ ਗੱਲ ਕਰਦੇ ਹਾਂ? ਫਤਿਹ ਬੁਲਾਈ ਸੀ ਸਾਹਿਬਜ਼ਾਦੇ ਨੇ, ਅਸੀਂ ਬੁਲਾਉਂਦੇ ਹਾਂ ਘਰਾਂ ਦੇ ਵਿੱਚ, ਸਾਡੇ ਬੱਚੇ ਬੁਲਾ ਰਹੇ ਆ, ਸਿਰ ਝੁਕਾ ਦਿਆਂਗੇ ਤੁਹਾਡਾ, ਨਹੀਂ ਝੁਕਿਆ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ 5 ਸਾਲ ਦੀ, ਪਟਨਾ ਸਾਹਿਬ ਦੀ ਧਰਤੀ ਤੇ ਨਵਾਬ ਆਇਆ ਸਾਧ ਸੰਗਤ ਜੀ, ਆਪਣੇ ਸਾਥੀਆਂ ਨੂੰ ਲੈ ਕੇ ਪਹੁੰਚੇ, ਉਹਨੂੰ ਦੰਦੀਆਂ ਚੜਾਈਆਂ, ਸਿਰ ਨਹੀਂ ਝੁਕਾਇਆ, ਉਹਨੂੰ ਸਿਜਦਾ ਨਹੀਂ ਕੀਤਾ। ਸ਼ਿਕਾਇਤ ਗਈ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਆਸਾਮ ਦੇ ਵਿੱਚ ਸਨ, ਸ਼ਿਕਾਇਤ ਪਹੁੰਚੀ, ਹੁਕਮਨਾਮਾ ਲਿਖ ਕੇ ਭੇਜਿਆ ਗੁਰੂ ਤੇਗ ਬਹਾਦਰ ਸਾਹਿਬ ਨੇ, ਕਹਿੰਦੇ ਜੋ ਗੋਬਿੰਦ ਕੀਆ ਸੋ ਭਲਾ ਕੀਆ, ਜੋ ਗੁਰੂ ਗੋਬਿੰਦ ਨੇ ਕੀਤਾ ਉਹ ਚੰਗਾ ਕੀਤਾ। ਕਹਿੰਦੇ ਜੇ ਹਾਕਮ ਆਵੇ, ਤੁਸੀਂ ਬਜ਼ੁਰਗ ਜਾਣਦੇ ਹੋ, ਮੰਜੇ ਦੀ ਪਿਉਂਦੀ ਹੁੰਦੀ ਸੀ, ਜਿਹੜੇ ਪੈਰਾਂ ਵਾਲਾ ਪਾਸਾ, ਜੇ ਆਵੇ ਤਾਂ ਉਹਨੂੰ ਪੈਰਾਂ ਵਾਲੇ ਪਾਸੇ ਬਿਠਾਉਣਾ ਸੀ, ਸਿਰਹਾਣੇ ਵਾਲੇ ਪਾਸੇ ਨਹੀਂ ਬਿਠਾਉਣਾ।
ਤੇ ਕਹਿੰਦੇ ਸਿਰ ਕਿਉਂ ਨਹੀਂ ਝੁਕਾਇਆ? ਕਹਿੰਦੇ ਅਸੀਂ ਉਹਨੂੰ ਸਿਰ ਝੁਕਾਉਂਦੇ ਹਾਂ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ। ਅਸੀਂ ਇਹਨਾਂ ਜ਼ਾਲਮਾਂ ਦੇ ਅੱਗੇ ਥੋੜ੍ਹੇ ਝੁਕਣਾ ਹੈ ਤੁਹਾਡੇ ਅੱਗੇ। ਬੜੇ ਲਾਲਚ ਦਿੱਤੇ ਗਏ, ਬਹੁਤ ਕੁਝ ਕਿਹਾ ਗਿਆ ਸਾਹਿਬਜ਼ਾਦਿਆਂ ਨੂੰ। ਪਰ ਸਾਧ ਸੰਗਤ ਜੀ, ਸਾਹਿਬਜ਼ਾਦੇ ਜਿਨ੍ਹਾਂ ਨੂੰ ਬੜੇ ਡਰਾਵੇ ਦਿੱਤੇ ਗਏ, ਲਾਲਚ ਦਿੱਤੇ ਗਏ, ਪਹਿਲਾ ਦਿਨ ਉਹਨਾਂ ਨੂੰ ਬੜਾ ਪਿਆਰ ਦੇ ਨਾਲ ਕਹਿ ਰਿਹਾ, ਤੁਸੀਂ ਇਸਲਾਮ ਕਬੂਲ ਕਰ ਲਓ। ਮੈਂ ਪਿੱਛੇ ਬੇਨਤੀ ਕੀਤੀ ਸੀ, ਬਾਬਾ ਫਤਿਹ ਸਿੰਘ ਨੇ ਆਖਿਆ ਸੀ, ਤੂੰ ਇਸਲਾਮ ਕਬੂਲ ਕੀਤਾ ਹੈ? ਤੂੰ ਕੀਤਾ ਇਸਲਾਮ ਕਬੂਲ? ਕਹਿੰਦਾ ਕੋਈ ਸ਼ੱਕ? ਮੈਂ ਸੂਬੇਦਾਰ ਵਜ਼ੀਰ ਖਾਂ ਮੁਸਲਮਾਨ ਹਾਂ, ਤੇ ਅਸੀਂ ਤਾਂ ਬਾਣੀ ਵਿੱਚ ਸੁਣਿਆ ਮੁਸਲਮਾਨ ਕੌਣ ਹੁੰਦਾ? ਮੁਸਲਮਾਨ ਮੋਮ ਦਿਲ ਹੋਵੇ। ਮੁਸਲਮਾਨ ਤਾਂ ਉਹ ਹੁੰਦਾ ਹੈ ਜਿਹਦਾ ਹਿਰਦਾ ਨਰਮ ਹੁੰਦਾ। ਉੱਥੇ ਸੁੱਚਾ ਨੰਦ ਵੀ ਬੈਠਾ ਹੈ, ਉੱਥੇ ਸ਼ੇਰ ਮੁਹੰਮਦ ਮਲੇਰਕੋਟਲੇ ਦਾ ਨਵਾਬ ਵੀ ਬੈਠਾ ਹੈ। ਉਹਨੂੰ ਆਖਿਆ, ਤੇਰੇ ਭਰਾ ਨਾਹਰ ਖਾਨ ਨੂੰ, ਤੇਰੇ ਭਤੀਜੇ ਨੂੰ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਵਿੱਚ ਮਾਰਿਆ, ਜਾ ਬੱਚਿਆਂ ਨੂੰ ਲੈ ਜਾ, ਬੱਚਿਆਂ ਨੂੰ ਲੈ ਜਾ, ਤੂੰ ਬਦਲਾ ਲੈ ਲਾ। ਉਹਨੇ ਆਖਿਆ ਸੀ, ਅੱਲਾ ਮਹਿਫੂਜ਼ ਰੱਖੇ ਇਸ ਪਾਪ ਸੇ, ਬਦਲਾ ਹੀ ਲੈਣਾ ਹੈ, ਲੇਂਗੇ ਹਮ ਬਾਪ ਸੇ। ਜੇ ਗੁਰੂ ਗੋਬਿੰਦ ਸਿੰਘ ਮਿਲੇਗਾ ਤੇ ਅਸੀਂ ਬਦਲਾ ਲੈ ਲਾਂਗੇ। ਬੜਾ ਉਹ ਕਲਪਿਆ, ਖੜ੍ਹਾ ਹੋ ਗਿਆ ਵਜ਼ੀਰ ਖਾਨ, ਮੈਂ ਦੇਖਦਾ, ਛੱਡ ਦਿਓ, ਆਪਾਂ ਕਾਹਦੇ ਇਹਨਾਂ ਦੀਆਂ ਮਿੰਨਤਾਂ ਕਰਦੇ ਹਾਂ। ਆਹ ਰਾਤ ਰੁਕਣਗੇ ਨਾ ਠੰਡੇ ਬੁਰਜ ਦੇ ਵਿੱਚ, ਸਵੇਰੇ ਇਹਨਾਂ ਦੀਆਂ ਲਾਸ਼ਾਂ ਆਉਣਗੀਆਂ, ਠੰਡ ਦੇ ਨਾਲ ਮੌਤ ਹੋ ਜਾਏਗੀ, ਜਾਂ ਸਵੇਰੇ ਉੱਠ ਕੇ ਇਹ ਮਾਫੀ ਮੰਗਣਗੇ। ਤੁਸੀਂ ਗੱਲ ਕਿਉਂ ਨਹੀਂ ਮੰਨਦੇ? ਛੋਟੇ ਛੋਟੇ ਬੱਚੇ ਹੋ। ਉਹਨਾਂ ਆਖਿਆ, ਛੋਟੇ ਨਹੀਂ ਅਸੀਂ, हमें फूल मत समझना, हम कांटों से भी तीखे हैं, सर कटा सकते हैं जे अब्बा से सीखे। ਤੂੰ ਸਾਨੂੰ ਛੋਟਾ ਕਹਿਣਾ? 7 ਤੇ 9 ਸਾਲ ਦੀ ਉਮਰ ਆ ਸਾਹਿਬਜ਼ਾਦਿਆਂ ਦੀ। ਸਾਡੇ ਘਰ ਦੇ ਵਿੱਚ ਤਾਂ 5.5 ਸਾਲ ਦਾ ਗੁਰੂ ਬਣ ਗਿਆ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਤੂੰ ਸਾਨੂੰ ਬੱਚੇ ਕਹਿ ਰਿਹਾ? ਤੇ ਗੱਲ ਜਿਹੜੀ ਸੀ, ਉਸ ਸਮੇਂ ਜੁਰਤ ਸੀ ਉਹਨਾਂ ਦੁਸ਼ਮਣਾਂ ਦੇ ਅੱਗੇ। ਅਸੀਂ ਤਾਂ ਆਪਸ ਵਿੱਚ ਲੜੀ ਜਾ ਰਹੇ ਹਾਂ। ਉਹਨਾਂ ਨੇ ਦੁਸ਼ਮਣਾਂ ਦੇ ਨਾਲ ਆਡਾ ਲਾਇਆ। ਸਾਡਾ ਯੁੱਧ ਕਿੱਥੇ ਤੱਕ ਹੈ? ਗੁਰਦੁਆਰੇ ਤੱਕ। ਇਹ ਲੜਾਈ ਦਾ ਕੇਂਦਰ ਬਣਾ ਦਿੱਤੇ ਗਏ ਗੁਰਦੁਆਰੇ ਜਿਹੜੇ।
ਕਿਉਂਕਿ ਜਿੰਨੇ ਤੱਕਰ ਸਾਧ ਸੰਗਤ ਜੀ ਅਸੀਂ ਆਪਾਂ ਆਪ ਨਹੀਂ ਸਵਾਰਦੇ ਨਾ, ਓਨੇ ਤੱਕਰ ਸਾਡੀ ਗੱਲ ਦਾ ਕੋਈ ਅਸਰ ਨਹੀਂ ਹੋਏਗਾ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਰਹੇ, ਸਭ ਜਗ ਤੇਰਾ ਹੋਏ। ਜੇ ਨਿਤਨੇਮ ਦੀ ਗੱਲ ਕਰੋ, ਨਿਤਨੇਮ ਸਾਡੇ ਕੋਲ ਨਹੀਂ ਹੈ। ਸਹਿਜ ਪਾਠ ਦੀ ਕਰੋ, ਪੁੱਛੋ ਤਾਂ ਸਹੀ ਭਾਈ ਕਿੰਨੇ ਗੁਰੂਆਂ ਦੀ ਬਾਣੀ ਹੈ। ਸਿਰਫ ਗੱਲਾਂ ਦੇ ਨਾਲ ਥੋੜ੍ਹੇ ਕੜਾਹ ਬਣਾਉਣਾ ਹੈ। ਸਾਨੂੰ ਜ਼ਿੰਦਗੀ ਦੇ ਵਿੱਚ ਜੋ ਸਾਹਿਬਜ਼ਾਦਿਆਂ ਨੇ ਕਰਕੇ ਦਿਖਾਇਆ, ਉਹਨਾਂ ਦੇ ਕੋਲ ਕੀ ਸੀ? ਗੱਲਾਂ ਨਹੀਂ ਸੀ ਸਾਹਿਬਜ਼ਾਦਿਆਂ ਦੇ ਕੋਲ, ਮਾਫ ਕਰਨਾ, ਉਹਨਾਂ ਦੇ ਕੋਲ ਨਾਮ ਸੀ, ਉਹਨਾਂ ਦੇ ਕੋਲ ਬੰਦਗੀ ਸੀ। ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੋ ਸਕਦੀ। ਅਸੀਂ ਕਿੰਨੇ ਕੁ ਸੀਸ ਕਟਾ ਦਿੱਤੇ ਆ, ਕਿੰਨਾ ਕੁ ਅਸੀਂ ਕੁਛ ਕੌਮ ਦੇ ਵਾਸਤੇ ਕਰ ਲਿਆ, ਕਿ ਅਸੀਂ ਆਪਣੇ ਬੱਚਿਆਂ ਨੂੰ ਲਾ ਦਿੱਤਾ ਪ੍ਰਚਾਰ ਦੇ ਵਾਸਤੇ? ਅਸੀਂ ਗੁਰਦੁਆਰੇ ਆ ਕੇ ਤਾਂ ਗ੍ਰੰਥੀਆਂ ਦੇ, ਰਾਗੀਆਂ ਦੇ, ਸੇਵਾਦਾਰਾਂ ਦੇ ਮਗਰ ਪੈ ਜਾਂਦੇ ਆ। ਕਦੇ ਬੱਚੇ ਨੂੰ ਬਣਾਇਆ, ਆਪਣੇ ਬੱਚੇ ਨੂੰ ਗ੍ਰੰਥੀ ਬਣਾਇਆ ਕਿਸੇ ਸਿੱਖ ਨੇ? ਜਿਹੜੇ ਗੱਲਾਂ ਕਰਦੇ ਉਹਨਾਂ ਦੀ ਗੱਲ ਕਰ ਰਹੇ ਹਾਂ। ਇੱਕ ਇੱਕ ਵੀ ਬੱਚੇ ਨੂੰ ਗ੍ਰੰਥੀ ਬਣਾਇਆ? ਕਿਉਂਕਿ ਜੀਵਨ ਦੇ ਵਿੱਚ ਅਸੀਂ ਸੋਚਦੇ ਆ ਵੀ ਸੱਸੀ ਮਰਜ਼ਾਦਾ ਦੱਸ ਦਈਏ, ਦੂਸਰੇ ਮਰਜ਼ਾਦਾ ਧਾਰਨ ਕਰ ਲੈਣ, ਸਾਡੇ ਘਰ ਦੇ ਵਿੱਚ ਨਾ ਹੋਵੇ। ਸਿੱਖੀ ਤਾਂ ਭਾਈ ਘਰੋਂ ਸ਼ੁਰੂ ਕਰਨੀ ਪੈਣੀ ਹੈ। ਸਾਡੇ ਕੋਲ ਪੰਜ ਕਕਾਰ ਨਹੀਂ ਹਨ, ਗੱਲ ਸਿੱਖੀ ਦੀ ਅਸੀਂ ਕਰਦੇ ਹਾਂ। ਪੰਜ ਕਕਾਰ ਹੈ, ਕੰਘਾ ਵੀ ਨਹੀਂ ਹੈ। ਤੇ ਇਹ ਜ਼ਰੂਰੀ ਹੈ, ਬਹੁਤ ਭਾਗਾਂ ਵਾਲੇ ਸੰਗਤ ਹੈ, ਤੁਸੀਂ ਸਹਿਜ ਪਾਠ ਕਰਦੇ ਹੋ, ਬਾਣੀ ਪੜ੍ਹਦੇ ਹੋ, ਸੰਗਤੀ ਜੀਵਨ ਹੈ। ਤੇ ਗੁਰੂ ਮਹਾਰਾਜ ਦੇ ਉਹ ਸਾਹਿਬਜ਼ਾਦਿਆਂ ਨੇ ਜਦੋਂ ਵਾਪਸ ਗਏ, ਜਾ ਕੇ ਆਖਿਆ, ਦਾਦੀ, ਤੇਰੇ ਪੁੱਤਰ ਦੀ ਪੱਗ ਨੂੰ ਉੱਚਾ ਕਰਕੇ ਆਏ ਆ। ਦਾਦੀ ਕਹਿੰਦੀ, ਗੱਲ ਤਾਂ ਦੱਸੋ, ਕੀ ਕੀਤਾ ਪੁੱਤਰੋ? ਕਹਿਣ ਲੱਗੇ, ਦਾਦੀ, ਬਾਬਾ ਜੋਰਾਵਰ ਸਿੰਘ ਕਹਿੰਦਾ, ਮੈਂ ਨਾ ਡਰ ਗਿਆ ਸੀ। ਕਿਉਂ ਪੁੱਤਰ, ਤੂੰ ਕਾਹਤੇ ਡਰ ਗਿਆ? ਤੈਨੂੰ ਇੰਨਾ ਪਤਾ ਨਹੀਂ ਆਪਣੇ ਘਰ ਦੀ ਗੱਲ ਦਾ, ਆਪਣੇ ਇਤਿਹਾਸ ਦਾ ਪਤਾ ਨਹੀਂ, ਸਾਡਾ ਘਰ ਕਿਹੋ ਜਿਹਾ? ਹਮਰੇ ਵੰਸ ਰੀਤ ਇਵਾਈ, ਸੀਸ ਦੇਤ ਪਰ ਧਰਮ ਨਾ ਜਾਈ। ਕਿਉਂ ਕਿ ਡਰ ਗਿਆ? ਕਹਿਣ ਲੱਗਾ, ਮੈਂ ਇਸ ਕਰਕੇ ਡਰ ਗਿਆ ਕਿ ਕਿਤੇ ਫਤਿਹ ਸਿੰਘ ਸਿਰ ਨਾ ਝੁਕਾ ਦੇਵੇ। ਉਹਨਾਂ ਨਾ ਜ਼ਾਲਮਾਂ ਨੇ ਵੱਡਾ ਦਰਵਾਜ਼ਾ ਬੰਦ ਕਰਕੇ ਛੋਟੀ ਖਿੜਕੀ ਖੋਲ੍ਹੀ ਸੀ। ਪਰ ਫਤਿਹ ਸਿੰਘ ਨੇ ਕਮਾਲ ਕਰ ਦਿੱਤੀ, ਪਹਿਲਾਂ ਪਾਈਆਂ ਜੁੱਤੀਆਂ, ਅੰਦਰ ਦਿਖਾਈ ਨੋਕ, ਜਾ ਕੇ ਅੰਦਰ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਰਕੇ ਦਿਖਾ ਦਿੱਤਾ ਨਾ ਸਾਧ ਸੰਗਤ। ਤੇ ਫਿਰ ਦਾਦੀ ਕਹਿੰਦੀ, ਆਓ ਫਿਰ ਤੁਹਾਨੂੰ ਅੱਜ ਮੈਂ ਹੋਰ ਨਿੱਘ ਦਿੰਦੀ ਹਾਂ। ਦਾਦੀ, ਅੱਜ ਕਿਹੜਾ ਨਿੱਘ ਦੇਂਗੀ?
ਕਹਿਣ ਲੱਗੀ, ਸੁਣੋ, ਲੋਕਾਂ ਦੀ ਬਾਤ ਖਤਮ ਹੋ ਜਾਂਦੀ ਹੈ ਪਰ ਰਾਤ ਖਤਮ ਨਹੀਂ ਹੁੰਦੀ, ਪਰ ਸਾਡੀਆਂ ਬਾਤਾਂ ਖਤਮ ਹੋ ਜਾਂਦੀਆਂ, ਰਾਤ ਖਤਮ ਹੋ ਜਾਂਦੀ, ਸਾਡੀਆਂ ਬਾਤਾਂ ਨਹੀਂ ਖਤਮ ਹੁੰਦੀ। ਫਿਰ ਬੇਨਤੀ ਕਰ ਰਿਹਾ, ਦਾਦੀ ਕਹਿੰਦੀ, ਲੋਕਾਂ ਦੀਆਂ ਗੱਲਾਂ ਖਤਮ ਹੋ ਜਾਂਦੀਆਂ, ਬਾਤਾਂ ਖਤਮ ਹੋ ਜਾਂਦੀਆਂ, ਉਹਨਾਂ ਦੀ ਬਾਤ ਖਤਮ ਹੋ ਜਾਂਦੀ ਹੈ, ਪਰ ਰਾਤ ਖਤਮ ਨਹੀਂ ਹੁੰਦੀ। ਕਹਿੰਦੇ ਬੜੀ ਲੰਬੀ ਰਾਤ ਹੈ, ਉਹਨਾਂ ਦੀ ਰਾਤ ਖਤਮ ਹੋ ਜਾਂਦੀ ਹੈ, ਸਾਡੀਆਂ ਬਾਤਾਂ ਹੀ ਨਹੀਂ ਖਤਮ ਹੁੰਦੀਆਂ। ਸਾਡਾ ਇਤਿਹਾਸ, ਆਓ ਤੁਹਾਨੂੰ ਅੱਜ ਮੈਂ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦੀ ਸ਼ਹਾਦਤ ਬਾਰੇ ਦੱਸਾਂਗੀ, ਤੁਹਾਡੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਦੱਸਾਂਗੀ, ਕਿਉਂਕਿ ਕੱਲ੍ਹ ਵਾਸਤੇ ਤੁਹਾਡਾ ਪੇਪਰ ਹੈ, ਤੁਸੀਂ ਉਹਦੇ ਵਿੱਚ ਨੰਬਰ ਲੈਣੇ ਆ, ਉਹਦੇ ਵਿੱਚ ਪਾਸ ਹੋਣਾ। ਇਹਦੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਕੱਲ੍ਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਹੈ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸਮੇਂ ਸਿਰ ਹਾਜ਼ਰੀਆਂ ਭਰੋ। ਉਹਨਾਂ ਦਾ ਜੋ ਇਤਿਹਾਸ ਹੈ, ਉਹਨੂੰ ਅਸੀਂ ਜੀਵਨ ਦੇ ਵਿੱਚ ਇਮਾਨਦਾਰੀ ਦੇ ਨਾਲ ਸੁਣਾ ਸਕੀਏ, ਇਮਾਨਦਾਰੀ ਦੇ ਨਾਲ ਸੁਣ ਕੇ ਆਪਣੇ ਜੀਵਨ ਵਿੱਚ ਕਮਾ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।